ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ? ਠੀਕ ਠਾਕ ਹੋ ਸਾਰੇ? ਅੱਜ ਰੱਬ ਨੇ ਜੀ ਕੰਮ ਕਰਤਾ ਖਰਾਬ। ਸਾਡੇ ਚਾਰੇ ਪਾਸੇ ਹੋ ਰਿਹਾ ਬੱਦਲ, ਪੈ ਰਹੀਆਂ ਨੇ ਕਣੀਆਂ ਤੇ 90% ਅਜੇ ਸਾਡੇ ਕਣਕਾਂ ਖੜ੍ਹੀਆਂ ਨੇ ਲੋਕਾਂ ਦੀਆਂ। ਲੋਕਾਂ ਦੀਆਂ ਕੀ, ਸਾਡੀ ਖੁਦ ਖੜ੍ਹੀ ਆ ਅਜੇ ਵੀਰੇ। ਤੇ ਆਹ ਆਪਣਾ ਜ਼ੈਡ ਬਲੈਕ ਜੀ, ਇਹ ਮੈਂ ਮੀਂਹ ਕਰਕੇ ਢੱਕਤਾ ਸੀ ਜਮੀ, ਬੰਪਰ ਤੇ ਵੀ ਜਰ ਪੈ ਜਾਂਦੀ ਹੈ। ਤੇ ਆਹ ਆਪਣੇ ਦੋ ਗੱਡੀ ਖੜ੍ਹੀ ਆ ਦੋਸਤ ਦੀ, ਇਹ ਆਪਣੇ ਘਰੇ ਖੜ੍ਹਦੀ ਆ, ਉਹਨਾਂ ਦੇ ਜਗ੍ਹਾ ਘੱਟ ਆ ਵਿਚਾਰਿਆਂ ਦੇ। ਚੱਲ ਕੋਈ ਗੱਲ ਨਹੀਂ, ਦੋਸਤ ਆ ਆਪਣਾ, ਭਾਈ ਆ। ਆਹ ਆਪਣੀ ਗੱਡੀ ਖੜ੍ਹੀ ਆ। ਤੇ ਇਹ ਤਾਂ ਜਮੀ ਜ਼ੈਡ ਬਲੈਕ ਤਾਂ ਆਪਾਂ ਜਮੀ ਢੱਕਦਾ ਸੀ, ਇਹ 'ਚ ਕਣੀ ਵੀ ਨਹੀਂ ਪੈਂਦੀ, ਨਾ ਸੀਟ ਖਰਾਬ ਹੋਵੇ, ਨਾ ਛਤਰੀ, ਨਾ ਆਪਣਾ ਲੈਮੀਨੇਸ਼ਨ ਖਰਾਬ ਹੋਵੇ। ਇਹ ਆਪਣਾ ਲਿਖਿਆ ਹੋਇਆ ਇਹਦੇ ਤੇ ਬਾਬੇ, ਜ਼ੈਡ ਬਲੈਕ। ਯਾਨੀ ਕਿ ਅੱਜ ਰੱਬ ਨੇ ਵੀਰੇ ਦੱਸਿਓ, ਮੇਰਾ ਜ਼ਿਲ੍ਹਾ ਲੁਧਿਆਣਾ ਜੀ, ਮਲੇਰਕੋਟਲੇ ਦੇ ਕੋਲ ਕੁੱਪ ਕਲਾਂ, ਸੇਖਾ ਪਿੰਡ ਆ ਮੇਰਾ। ਦੱਸਿਓ ਜੀ ਕਿੱਧਰ ਕਿੱਧਰ ਮੌਸਮ ਖਰਾਬ ਆ, ਕਿਵੇਂ ਕਿਵੇਂ ਆ। ਤੇ ਸਾਡੇ ਤਾਂ ਨਾਲ ਹਨੇਰੀ ਵੀ ਚੱਲ ਰਹੀ ਜੀ ਬਹੁਤ, ਕਣੀਆਂ ਤਾਂ ਪੈ ਰਹੀਆਂ ਨੇ ਤੇ ਬੱਦਲ ਬਹੁਤ ਜ਼ਿਆਦੇ ਆ ਜੀ। ਦੇਖੋ ਚਾਰੇ ਪਾਸੇ ਬਿਜਲੀ ਲਸ਼ਕਦੀ ਆ, ਗੜਕਦਾ। ਰੱਬ ਵਾ ਜੱਟਾਂ ਦਾ ਵੈਰੀ ਹੋ ਗਿਆ ਜੀ। ਸਰਕਾਰਾਂ ਤਾਂ ਸੀਗੀਆਂ ਹੀ ਸੀ। ਰੱਬਾ ਐਂ ਨਾ ਕਰ, ਅਜੇ ਬਹੁਤ ਕਣਕ ਖੜ੍ਹੀ ਆ, ਸਾਲ ਭਰ ਦੇ ਦਾਣੇ ਨੇ, ਰੋਟੀ ਖਾਣੀ ਆ। ਦੇਖੋ ਜੀ ਕਿਵੇਂ ਲਸ਼ਕਦਾ, ਪੂਰਾ ਘੁਲਿਆ ਪਿਆ ਜੀ ਚਾਰੇ ਪਾਸੇ। ਵਾਹਿਗੁਰੂ ਮਿਹਰ ਕਰੀਂ। ਇਹ ਤਾਂ ਆਪਣਾ ਝੋਟਾ ਜੀ ਕੱਢਾਂਗੇ ਕੱਲ੍ਹ ਨੂੰ, ਕਣਕ ਵੱਢਣ ਦੀ ਸਲਾਹ ਸੀ। ਰੱਬ ਸੁੱਖ ਸ਼ਾਂਤੀ ਰੱਖੇ ਜੇ ਕੱਲ੍ਹ ਨੂੰ ਫਿਰ ਕਣਕ ਵੱਢਾਂਗੇ। ਇਹ ਸੋਨਾਲੀਕਾ ਊਂ ਤਾਂ ਜੀ 750 ਟਰੈਕਟਰ ਆ। ਆਪਾਂ ਇਹਨਾਂ ਦੇ ਰਿਮ ਵੀ ਕਾਲੇ ਕਰਤੇ ਤੀ ਤੇ ਸਾਰੀ ਸ਼ੋਅ ਮਗਰਾੜ ਸਭ ਕੁਛ ਕਾਲਾ ਕਰਤਾ ਸੀ, ਟੇਪ ਕਰਾਤੀ ਸੀ। ਦੇਖੋ, ਕਹਿੰਦੇ ਬਾਬੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਆਹ ਜਗ੍ਹਾ ਲਈ ਹੈ ਜੀ ਆਪਾਂ ਹੁਣ ਨਵੀਂ ਟਰੈਕਟਰ ਖਾਤਰ ਹੀ, ਟਰੈਕਟਰ ਟਰਾਲੀ ਗੱਡੀ ਖਾਤਰ। ਉਰੇ ਸ਼ੈੱਡ ਪਾ ਜਾਣਾ ਬਾਬੇ ਸਾਰਾ ਸਿਰੇ ਤੱਕ, ਉਰੇ ਗੇਟਾਂ ਤੱਕ ਪਾ ਦੇਣਾ। ਗੇਟ ਆਪਾਂ ਉਹ ਸਾਈਡ ਵਾਲੇ ਲਵਾਤੇ ਦੂਏ ਪਹਿਲਾਂ ਹੀ, ਸਾਈਡ ਤੇ ਨੂੰ ਖੁੱਲ੍ਹਦੇ ਨੇ ਇਹ। ਤੇ ਆਹ ਦੱਸਿਓ ਬਾਬੇ ਜ਼ਰੂਰ ਕਿੱਧਰ ਕਿੱਧਰ ਹਨੇਰੀ ਤੇ ਮੀਂਹ ਪੈ ਰਿਹਾ। ਸਾਡੇ ਤਾਂ ਬਹੁਤ ਜ਼ਿਆਦੇ ਆ ਜੀ।
ਤੇ ਆਪਣੇ ਗੁਆਂਢੀਆਂ ਦਾ ਘਰ ਆ ਜਾਂਦਾ ਵਿੱਚ। ਆਹ ਅਮਰੂਦ ਲਾਇਆ ਸੀਗਾ ਜੀ ਮੈਂ ਛੋਟਾ ਜਿਹਾ, 2 ਸਾਲ ਹੋਏ ਨੇ, ਦੇਖੋ ਕਿੱਡਾ ਵੱਡਾ ਹੋ ਗਿਆ। ਇਹਨੂੰ ਅਮਰੂਦ ਵੀ ਲੱਗੇ ਸੀ ਪਿਛਲੇ ਸਾਲ, ਬਹੁਤ ਮਿੱਠੇ ਅਮਰੂਦ ਲੱਗਦੇ ਨੇ। ਵਾਹਿਗੁਰੂ। ਆਹ ਦੇਖੋ ਜੀ, ਖੇਤੀ ਤੋਂ ਬਗੈਰ ਸੰਦਾਂ ਦਾ ਹਾਲ ਕੀ ਹੋ ਜਾਂਦਾ। ਆਹ ਖੱਡਾ ਪਿਆ ਆਪਣਾ, ਕਰਾਹ ਪਿਆ, ਟਰਾਲੀ ਆਪਣੀ ਗੁਆਂਢੀਆਂ ਦੇ ਖੜ੍ਹਦੀ ਆ, ਮੁੰਡੇ ਦੇ। ਦੱਸਿਓ ਜੀ ਬਾਕੀ ਆਹ ਬੱਦਲ ਬਾਰੇ, ਕਿੱਧਰ ਕਿੱਧਰ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਰਿਹਾ, ਹਨੇਰੀ ਚੱਲ ਰਹੀ ਆ। ਤੇ ਬਾਕੀ ਅੱਜ ਜੀ ਪਹਿਲਾ ਬਲੌਗ ਆ, ਪਹਿਲਾ ਦੂਜਾ ਲਾ ਲਓ, ਤੇ ਮਾਫ ਕਰਿਓ, ਅੱਜ ਮੈਂ ਛੋਟਾ ਜਿਹਾ ਹੀ ਬਲੌਗ ਪਾਊਂਗਾ, ਫਿਰ ਆਪਾਂ ਲਗਾਤਾਰ ਬਲੌਗ ਪਾਉਂਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਓਕੇ ਬਾਏ ਜੀ।